ਇਹ ਜੋ ਤੁਸੀਂ ਤਸਵੀਰ ਦੇਖ ਰਹੇ ਹੋ, ਇਹ ਇੱਕ ਮਿਜ਼ਾਈਲ ਦੇ ਬੂਸਟਰ ਦੀ ਆ ਤੇ ਇਹ ਮਿਜ਼ਾਈਲ ਸੀ ਇੰਡੀਆ ਦੀ, ਜਿਹੜੀ ਕਿ ਪਾਕਿਸਤਾਨ ਦੇ ਏਅਰਪੋਰਟਸ ਦੇ ਉੱਤੇ ਸੁੱਟੀ ਗਈ ਤੇ ਇਸ ਦੇ ਦੁਆਰਾ ਉੱਥੇ ਇੰਨੀ ਜ਼ਿਆਦਾ ਤਬਾਹੀ ਮਚਾਈ ਗਈ ਆ, ਤੁਸੀਂ ਸੋਚ ਵੀ ਨਹੀਂ ਸਕਦੇ। ਇਸ ਮਿਜ਼ਾਈਲ ਦੀ ਰਫ਼ਤਾਰ ਜਾਣ ਕੇ ਤੁਹਾਡੇ ਹੋਸ਼ ਉੱਡ ਜਾਣਗੇ, ਕਿਉਂਕਿ ਇਹ ਆਵਾਜ਼ ਤੋਂ 3 ਗੁਣਾ ਜ਼ਿਆਦਾ ਤੇਜ਼ੀ ਦੇ ਨਾਲ ਵਾਰ ਕਰਦੀ ਆ। ਰਸ਼ੀਅਨ ਸਾਇੰਟਿਸਟ ਤੇ ਭਾਰਤ ਦੀ DRDO ਦੇ ਵੱਲੋਂ ਮਿਲ ਕੇ ਬਣਾਈ ਗਈ ਇਸ ਮਿਜ਼ਾਈਲ ਦਾ ਨਾਮ ਹੈ brahmos। ਤੇ ਅੱਜ ਆਪਾਂ ਇਸ ਦੇ ਬਾਰੇ ਵਿੱਚ ਗੱਲ ਕਰਾਂਗੇ ਕਿ ਇਹ ਕਿੰਨੀ ਖਤਰਨਾਕ ਆ ਤੇ ਕਿਉਂ ਇਸ ਨੂੰ ਹੋਰ ਦੁਨੀਆ ਦੇ ਦੇਸ਼ ਆ ਜਿਹੜੇ ਉਹ ਭਾਰਤ ਤੋਂ ਖਰੀਦਣਾ ਚਾਹੁੰਦੇ ਨੇ ਤੇ ਇਸ ਨੂੰ ਤਬਾਹੀ ਦਾ ਦੂਜਾ ਨਾਂ ਕਿਉਂ ਕਿਹਾ ਜਾਂਦਾ। brahmos missile ਨੂੰ ਬਣਾਉਣ ਦਾ ਕੰਮ ਸਭ ਤੋਂ ਪਹਿਲਾਂ 1998 ਦੇ ਵਿੱਚ ਸ਼ੁਰੂ ਕੀਤਾ ਗਿਆ ਸੀ ਤੇ ਉਸ ਤੋਂ ਬਾਅਦ ਪਹਿਲੀ ਵਾਰੀ ਇਸ ਦੀ ਗਰਜ ਆ ਜਿਹੜੀ ਉਹ 12 ਜੂਨ 2001 ਨੂੰ ਸੁਣਾਈ ਦਿੱਤੀ ਸੀ। ਇਸ ਪ੍ਰੋਜੈਕਟ ਦੇ ਉੱਤੇ ਟੋਟਲ ਹੁਣ ਤੱਕ 12,000 ਕਰੋੜ ਰੁਪਏ ਤੱਕ ਦਾ ਖਰਚਾ ਆ ਚੁੱਕਿਆ ਤੇ ਇਸ ਦੇ ਬਦਲੇ ਵਿੱਚ ਭਾਰਤ ਨੂੰ ਮਿਲੀ ਇੱਕ ਅਜਿਹੀ ਮਿਜ਼ਾਈਲ ਜਿਹੜੀ ਕਿ ਦੁਸ਼ਮਣਾਂ ਦੇ ਲਈ ਇੱਕ ਖੌਫਨਾਕ ਸੁਪਨਾ ਬਣ ਚੁੱਕੀ ਆ। ਸਭ ਤੋਂ ਪਹਿਲਾਂ brahmos ਦਾ ਸਰਫੇਸ ਟੂ ਸਰਫੇਸ 2007 ਦੇ ਵਿੱਚ ਥਲ ਸੈਨਾ ਨੂੰ ਸੌਂਪਿਆ ਗਿਆ ਸੀ। ਫਿਰ 6 ਸਾਲ ਦੀ ਰਿਸਰਚ ਤੋਂ ਬਾਅਦ brahmos ਦਾ ਨੌ ਸੈਨਾ ਵੇਰੀਐਂਟ ਤਿਆਰ ਕੀਤਾ ਗਿਆ। 2013 ਦੇ ਵਿੱਚ ਇੰਡੀਅਨ ਨੇਵੀ ਨੇ ਇਸ ਨੂੰ ਆਪਦੇ ਤਰਕਸ਼ ਦੇ ਵਿੱਚ ਸ਼ਾਮਲ ਕੀਤਾ ਤੇ ਉਸ ਤੋਂ ਬਾਅਦ ਵਾਰੀ ਸੀ ਏਅਰ ਫੋਰਸ ਦੀ। 2020 ਦੇ ਵਿੱਚ ਸੁਖੋਈ Su-30 MKI ਦੇ ਦੁਆਰਾ brahmos ਦਾ ਏਅਰ ਟੂ ਸਰਫੇਸ ਵੇਰੀਐਂਟ ਦਾ ਪ੍ਰੀਖਣ ਹੈ ਜਿਹੜਾ ਉਹ ਕੀਤਾ ਗਿਆ ਸੀ ਤੇ ਇਹ ਬਿਲਕੁਲ ਸਫਲ ਰਿਹਾ ਸੀ। ਤੇ ਇਸ ਵਕਤ brahmos missile ਹੈ ਜਿਹੜੀ ਉਹ ਜ਼ਮੀਨ, ਸਮੁੰਦਰ ਤੇ ਅਸਮਾਨ ਤਿੰਨਾਂ ਦੇ ਵਿੱਚ ਤਾਇਨਾਤ ਆ। ਹੁਣ ਆਪਾਂ ਇਸ ਦੇ ਸਾਰੇ ਵਰਜ਼ਨ ਦੇ ਬਾਰੇ ਵਿੱਚ ਗੱਲ ਕਰ ਲੈਂਦੇ ਆ। ਸਭ ਤੋਂ ਪਹਿਲਾਂ ਹੈਗਾ ਜ਼ਮੀਨ ਦੇ ਉੱਤੇ ਤਾਇਨਾਤ brahmos। ਜਿੰਨੀਆਂ ਵੀ brahmos missile ਜ਼ਮੀਨ ਦੇ ਉੱਤੇ ਤਾਇਨਾਤ ਨੇ, ਇਹਨਾਂ ਨੂੰ ਮੋਬਾਈਲ ਲਾਂਚਰ ਵਹੀਕਲ ਦੇ ਉੱਤੇ ਤਾਇਨਾਤ ਕੀਤਾ ਜਾਂਦਾ ਤੇ ਇਹ ਦੁਸ਼ਮਣ ਦੇ ਬੰਕਰਾਂ, ਰਡਾਰ ਤੇ ਅੱਡਿਆਂ ਨੂੰ ਮਿੱਟੀ ਦੇ ਵਿੱਚ ਮਿਲਾ ਸਕਦੀਆਂ ਨੇ। ਇਸ ਤੋਂ ਇਲਾਵਾ ਇਸ ਨੂੰ ਸਮੁੰਦਰ ਦੇ ਵਿੱਚੋਂ ਵੀ ਛੱਡਿਆ ਜਾ ਸਕਦਾ, ਯਾਨੀ ਕਿ ਜਿਹੜੇ ਸਮੁੰਦਰ ਦੇ ਵਿੱਚ ਸਾਡੇ ਸ਼ਿਪ ਮੌਜੂਦ ਨੇ ਉਹਨਾਂ ਤੋਂ ਵੀ, ਤੇ ਇਸ ਦਾ ਇਸਤੇਮਾਲ ਦੁਸ਼ਮਣ ਦੇ ਵੱਡੇ ਤੋਂ ਵੱਡੇ ਜਹਾਜ਼ਾਂ ਨੂੰ ਖਤਮ ਕਰਨ ਦੇ ਲਈ ਕੀਤਾ ਜਾ ਸਕਦਾ। ਉਸ ਤੋਂ ਬਾਅਦ ਆ ਸਬਮਰੀਨ ਵਰਜਨ। ਪਰ ਤੁਹਾਨੂੰ ਦੱਸ ਦਈਏ ਕਿ ਸਬਮਰੀਨ ਵਰਜਨ ਹੈ ਜਿਹੜਾ ਉਹ brahmos ਦਾ ਹਜੇ ਟੈਸਟਿੰਗ ਏਰੀਆ ਦੇ ਵਿੱਚ ਹੀ ਹੈ, ਪਰ ਮੰਨਿਆ ਜਾ ਰਿਹਾ ਕਿ ਇਹ ਵਰਜਨ ਵੀ ਜਲਦੀ ਭਾਰਤੀ ਸੈਨਾ ਨੂੰ ਦੇ ਦਿੱਤਾ ਜਾਊਗਾ। ਚੌਥਾ ਵਰਜਨ ਹੈ ਹਵਾਈ brahmos। Su-30 MKI ਤੋਂ ਲਾਂਚ ਕੀਤਾ ਜਾਂਦਾ, ਹਵਾ ਦੇ ਵਿੱਚ ਦਾਗੀ ਜਾਂਦੀ ਹੈ। 450 ਤੋਂ 800 ਕਿਲੋਮੀਟਰ ਤੱਕ ਦੇ ਇਹ ਕਿਸੇ ਵੀ ਟਾਰਗੇਟ ਨੂੰ ਹਵਾ ਦੇ ਵਿੱਚੋਂ ਛੱਡੇ ਜਾਣ ਤੋਂ ਬਾਅਦ ਤਬਾਹ ਕਰ ਸਕਦੀ ਹੈ। ਤੇ ਹਾਲ ਹੀ ਦੇ ਵਿੱਚ ਖਬਰਾਂ ਇਹ ਵੀ ਆ ਰਹੀਆਂ ਨੇ ਕਿ brahmos ਦਾ ਐਕਸਟੈਂਡਡ ਵਰਜਨ ਹੈ ਜਿਹੜਾ ਉਹ ਵੀ ਤਿਆਰ ਕੀਤਾ ਜਾ ਚੁੱਕਿਆ ਤੇ ਇਸ ਦੀ ਲਗਭਗ ਰੇਂਜ ਹੈ ਜਿਹੜੀ ਉਹ 1500 ਕਿਲੋਮੀਟਰ ਤੋਂ ਵੀ ਜ਼ਿਆਦਾ ਹੋਊਗੀ, ਯਾਨੀ ਕਿ ਦੁਸ਼ਮਣ ਨੂੰ ਘਰ ਦੇ ਵਿੱਚ ਬੈਠੇ ਹੀ ਖਤਮ ਕੀਤਾ ਜਾ ਸਕਦਾ। ਜੇਕਰ brahmos missile ਦੀ ਗੱਲ ਕੀਤੀ ਜਾਵੇ ਤਾਂ ਇਸ ਦੀ ਰਫ਼ਤਾਰ ਹੈ ਜਿਹੜੀ 2.8 ਮੈਕ ਹੈ, ਯਾਨੀ ਕਿ ਆਵਾਜ਼ ਦੀ ਰਫ਼ਤਾਰ ਤੋਂ ਵੀ 3 ਗੁਣਾ ਜ਼ਿਆਦਾ ਤੇਜ਼। ਤੇ ਇਸ ਦੀ ਰੇਂਜ ਹੈ ਜਿਹੜੀ ਉਹ 290 ਕਿਲੋਮੀਟਰ ਤੋਂ ਲੈ ਕੇ 800 ਕਿਲੋਮੀਟਰ ਤੱਕ ਆ, ਇੱਥੋਂ ਤੱਕ ਇਹ ਵਾਰ ਕਰ ਸਕਦੀ ਹੈ। ਤੇ ਇਸ ਦੇ ਉੱਤੇ ਵਾਰਹੈਡ ਦੀ ਗੱਲ ਕੀਤੀ ਜਾਵੇ ਤਾਂ 200 ਤੋਂ 300 ਕਿਲੋ ਦਾ ਵਿਸਫੋਟਕ ਜਾਂ ਫਿਰ ਪਰਮਾਣੂ ਬੰਬ ਆ ਜਿਹੜਾ ਉਹ ਲਿਜਾ ਸਕਦੀ ਹੈ। ਇਸ ਦੀ ਸਟੀਕਤਾ ਇੰਨੀ ਜ਼ਿਆਦਾ ਹੈ ਕਿ ਜਿਸ ਟਾਰਗੇਟ ਦੇ ਉੱਤੇ ਇਸ ਨੂੰ ਛੱਡਿਆ ਜਾਊਗਾ, ਉਸ ਦੇ 1 ਮੀਟਰ ਦੇ ਦਾਇਰੇ ਦੇ ਵਿੱਚ ਜਾ ਕੇ ਹੀ ਇਹ ਡਿੱਗੂਗੀ। ਤੇ ਇਸ ਦੇ ਦੁਆਰਾ ਜੋ ਵਿਨਾਸ਼ ਕੀਤਾ ਜਾਂਦਾ ਉਹ ਇੰਨਾ ਜ਼ਿਆਦਾ ਕਿ ਮੰਨਿਆ ਜਾਂਦਾ ਕਿ ਜਦੋਂ ਇਹ ਡਿੱਗਦੀ ਆ ਤਾਂ 3 ਤੋਂ 4 ਕਿਲੋਮੀਟਰ ਦਾ ਇਲਾਕਾ ਜਿਹੜਾ ਉਹ ਬਿਲਕੁਲ ਧੂੜ ਦੇ ਵਿੱਚ ਬਦਲ ਜਾਂਦਾ। ਤੇ ਜੇਕਰ ਇਸ ਦੀ ਕੀਮਤ ਦੀ ਗੱਲ ਕੀਤੀ ਜਾਵੇ ਤਾਂ ਇਹ 25 ਤੋਂ 30 ਕਰੋੜ ਰੁਪਏ ਦੇ ਵਿੱਚ ਇੱਕ ਬਣਦੀ ਹੈ।
ਪਰ ਜਦੋਂ ਇਸ ਦਾ ਅਸਰ ਦੇਖਿਆ ਜਾਂਦਾ ਤਾਂ ਇਹ ਕੀਮਤ ਬਿਲਕੁਲ ਵੀ ਜ਼ਿਆਦਾ ਜਾਇਜ਼ ਨਹੀਂ ਲੱਗਦੀ, ਕਿਉਂਕਿ ਬਹੁਤ ਜ਼ਿਆਦਾ ਤਬਾਹੀ ਇਸ ਦੇ ਦੁਆਰਾ ਮਚਾਈ ਜਾਂਦੀ ਆ। ਜੇਕਰ ਇੱਕ ਸ਼ਹਿਰ ਦੇ ਉੱਤੇ brahmos missile ਨੂੰ ਸੁੱਟ ਦਿੱਤਾ ਜਾਵੇ ਤਾਂ ਸ਼ਹਿਰ ਦੀ ਰਫ਼ਤਾਰ ਨੂੰ ਰੋਕਿਆ ਜਾ ਸਕਦਾ। ਤੇ ਜੇਕਰ ਭਾਰਤ ਦੇ ਕੋਲ ਕਿੰਨੀਆਂ brahmos ਨੇ, ਇਸ ਦੀ ਗੱਲ ਕੀਤੀ ਜਾਵੇ ਤਾਂ ਇਸ ਵਕਤ ਭਾਰਤ ਦੇ ਕੋਲ 1000 ਤੋਂ ਜ਼ਿਆਦਾ brahmos ਮਿਸਾਈਲਾਂ ਮੌਜੂਦ ਨੇ, ਜਿਹੜੀਆਂ ਕਿ ਅਲੱਗ-ਅਲੱਗ ਜਗ੍ਹਾਵਾਂ ਦੇ ਉੱਤੇ ਤਾਇਨਾਤ ਕੀਤੀਆਂ ਗਈਆਂ ਨੇ, ਜਿਨ੍ਹਾਂ ਨੂੰ ਕਿਸੇ ਵੀ ਵਕਤ ਕਿਸੇ ਵੀ ਦੇਸ਼ ਦੇ ਵਿੱਚ ਦਾਗਣ ਦੇ ਲਈ ਹਮੇਸ਼ਾ ਤਿਆਰ ਰੱਖਿਆ ਜਾਂਦਾ। ਤੇ ਇਸ ਤੋਂ ਇਲਾਵਾ brahmos missile ਦੀ ਵਜ੍ਹਾ ਦੇ ਕਾਰਨ ਭਾਰਤ ਹੁਣ ਹਥਿਆਰਾਂ ਦਾ ਖਰੀਦਦਾਰ ਨਹੀਂ ਰਿਹਾ, ਬਲਕਿ ਇੱਕ ਵਪਾਰੀ ਬਣ ਚੁੱਕਿਆ, ਕਿਉਂਕਿ ਫਿਲੀਪੀਨਸ ਦੁਨੀਆ ਦਾ ਇੱਕ ਪਹਿਲਾ ਅਜਿਹਾ ਦੇਸ਼ ਆ ਜਿਸ ਨੇ ਭਾਰਤ ਤੋਂ brahmos system ਆ ਜਿਹੜਾ ਉਹ 32,000 ਕਰੋੜ ਰੁਪਏ ਦੇ ਵਿੱਚ ਖਰੀਦਿਆ ਹੈ। ਇਸ ਤੋਂ ਇਲਾਵਾ ਵਿਅਤਨਾਮ, ਇੰਡੋਨੇਸ਼ੀਆ, ਬ੍ਰਾਜ਼ੀਲ ਦੇ ਨਾਲ ਸੌਦੇ ਦੀ ਗੱਲ ਆ ਜਿਹੜੀ ਉਹ ਇਸ ਟਾਈਮ ਚੱਲ ਰਹੀ ਆ। ਇਸ ਤੋਂ ਇਲਾਵਾ ਫਿਊਚਰ ਦੀ ਗੱਲ ਕੀਤੀ ਜਾਵੇ ਤਾਂ brahmos 2 ਆ ਜਿਹੜੀ ਹਾਈਪਰਸੋਨਿਕ ਮਿਸਾਈਲ ਆ ਜਿਹੜੀ, ਉਸ ਦੀ ਰਫ਼ਤਾਰ ਜਿਹੜੀ 5 ਗੁਣਾ ਤੇਜ਼ ਹੋਊਗੀ ਆਵਾਜ਼ ਤੋਂ। DRDO ਇਸ ਦੇ ਉੱਤੇ ਕੰਮ ਕਰ ਰਿਹਾ ਤੇ ਜਲਦੀ ਇਸ ਨੂੰ ਵੀ ਲਾਂਚ ਕਰ ਦਿੱਤਾ ਜਾਊ, ਇੰਡੀਅਨ ਸੈਨਾ ਨੂੰ ਸੌਂਪ ਦਿੱਤਾ ਜਾਊ। ਇਹੀ ਨਹੀਂ, 9 ਤੋਂ 10 ਮਈ ਦੀ ਦਰਮਿਆਨੀ ਰਾਤ ਰਾਵਲਪਿੰਡੀ, ਨੂਰ ਖਾਨ ਏਅਰਬੇਸ, ਚੱਕਵਾਲ, ਮੁਰੀਦ ਏਅਰਬੇਸ, ਸ਼ੋਰਕੋਟ ਨੇ ਫਰੀਕੀ ਏਅਰਬੇਸ, ਰਹੀਮ ਯਾਰ ਖਾਨ ਏਅਰਬੇਸ ਨੂੰ ਤਬਾਹ ਇਸੇ ਮਿਸਾਈਲ ਦੇ ਦੁਆਰਾ ਕੀਤਾ ਗਿਆ ਹੈ। ਇਸ ਦੇ ਬਾਰੇ ਵਿੱਚ ਪੂਰੀ ਦੁਨੀਆ ਦੀ ਮੀਡੀਆ ਹੀ ਨਹੀਂ, ਰੱਖਿਆ ਵਿਸ਼ੇਸ਼ੱਗ ਵੀ ਗੱਲ ਕਰ ਰਹੇ ਨੇ। ਜਦੋਂ ਕਿ ਰਾਜਸਥਾਨ ਦੇ ਬੀਕਾਨੇਰ ਦੇ ਵਿੱਚ ਮਿਲਿਆ brahmos ਦੇ ਬੂਸਟਰ ਦਾ ਇੱਕ ਟੁਕੜਾ ਜਾਂ ਫਿਰ ਨੋਜ਼ ਕਹਿ ਸਕਦੇ ਹਾਂ, ਉਹ ਇਸ ਗੱਲ ਵੱਲ ਸੰਕੇਤ ਕਰ ਰਿਹਾ ਹੈ ਕਿ ਭਾਰਤ ਦੇ ਇਸ ਹਮਲੇ ਦੇ ਵਿੱਚ brahmos missile ਸ਼ਾਮਲ ਸੀ, ਕਿਉਂਕਿ ਲਾਂਚ ਕਰਨ ਤੋਂ ਬਾਅਦ ਜਿਹੜੇ ਇਹ ਹਿੱਸੇ ਨੇ ਇਹ brahmos ਤੋਂ ਬਿਲਕੁਲ ਅਲੱਗ ਹੋ ਜਾਂਦੇ ਨੇ। ਉਸ ਤੋਂ ਅਲੱਗ ਹੋ ਕੇ ਉਸ ਤੋਂ ਬਾਅਦ brahmos missile ਹੈ ਜਿਹੜੀ ਉਹ ਅੱਗੇ ਵੱਲ ਆਪਦੇ ਟਾਰਗੇਟ ਵੱਲ ਨਿਕਲ ਜਾਂਦੀ ਹੈ। ਇਹ ਸਿਰਫ ਤੇ ਸਿਰਫ ਬੂਸਟਰ ਨੇ ਜਿਹੜੇ ਕਿ ਇੱਕ ਵਾਰ ਉਸ ਨੂੰ ਪੂਰੀ ਤੇਜ਼ ਰਫ਼ਤਾਰ ਦਿੰਦੇ ਨੇ। ਤੁਹਾਡਾ ਇਸ ਪੂਰੀ ਵੀਡੀਓ ਦੇ ਬਾਰੇ ਵਿੱਚ ਕੀ ਕਹਿਣਾ, ਸਾਨੂੰ ਕਮੈਂਟ ਕਰਕੇ ਜਰੂਰ ਦੱਸਿਓ। ਨਾਲ ਹੀ ਸਾਡੇ ਚੈਨਲ ਨੂੰ ਫੋਲੋ, ਲਾਈਕ, ਸ਼ੇਅਰ ਜਰੂਰ ਕਰ ਲਿਓ। ਧੰਨਵਾਦ।